ਸਪੋਰਟ ਸਪੋਰਟਸ ਕੈਰਮ।
ਹਾਂਜੀ।
ਨਾ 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 ਨਹੀਂ, ਇਹ ਹਲੇ ਤਾਂ ਮੈਂ ਇੰਟਰਵਿਊ ਦਾ।
ਆ ਗਿਆ। ਉਹ ਵੀ ਤੂੰ ਨਹੀਂ ਲੱਗਾ।
I like carrom, carrom मुझे पसंद है और स्पोर्ट्स में अच्छे लगते हैं। और ना
ਪਾਤੀ ਦਵਾਈ ਕੁਦਰੀ ਨੇ ਲੱਗੇ ਨੂੰ।
ਉਧਰ ਹੀ ਨੇ ਮੈਂਬਰ।
मेरा भी ले लो कोई। नहीं तेरे नहीं।
ਪਾਉਂਦੇ ਤਾਂ ਕਾਨੂੰ ਨੇ ਹਲੇ।
मेरा भी घंटा सा छापी।
ਪੁੱਤੇ ਖੋ ਨਾ ਦਿਓ। ਨੀ ਜੇ ਇਹ ਲੋਹਾ ਟੁੱਟ ਜੂਗਾ ਜਾਂ ਡੈਡੀ ਨੂੰ ਦੇ ਦੇ ਕਾਹਦਾ ਇਹ।
ਮੈਂ ਤਾਂ ਕਿਸੇ ਨੂੰ ਮਾਰ ਰਿਹਾ ਜਿਵੇਂ ਮੈंने ਸੁਪਨੇ 'ਚ ਮਾਰਿਆ ਸੀ। ਅੱਜ ਮੈਂ ਸੁਪਨੇ 'ਚ ਕਿਸੇ ਦੀ ਪਟਾਈ ਕਰਤੀ ਸੀ। ਮੈਂ ਇਹਨਾਂ ਨੂੰ ਮੇਰਾ ਸੁਪਨਾ ਦੱਸਿਆ ਕਿਡਨੈਪਰ ਵਾਲਾ।
ਹੂੰ। ਕੋਈ ਨਾ, ਜਾਂ ਡੈਡੀ ਨੂੰ ਫੜਾ ਕੇ ਆ ਪੁੱਤੇ ਉਧਰ।
ਜੀਰੋ ਟੌਫੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋ।
ਬਦਲ ਕੇ ਲੈ
ਅੱਜ ਮਾਤਾ ਨੇ ਜਾਣਾ ਪੇਕੇ। ਜਿਹੜੇ
ਮੈਂ ਤਾਂ ਸਮਾਨ ਤਿਆਰ ਕਰ।
ਵਿਗਿਆਨੀ ਸ਼ਾਹ ਤੇ ਮੁੱਛਾਂ।
ਆ ਜਿਹੜੇ ਬੰਦੇ ਨਾਲ ਜਾਣਾ ਉਹ ਵਿਚਾਰਾ ਲੇਟ ਹੋ ਗਿਆ।
ਹਾਂਜੀ,
ਇਹ ਵਿਚਾਰੀ ਬੈਗ ਪੈਕ ਕਰੀ ਬੈਠੀ ਆ ਇੱਥੇ।
ਮੈਂ ਤਾਂ ਹੀ ਬੈਠੇ ਸਮਾਨ ਭਾਈ ਆਪਦਾ, ਮੈਂ ਤਾਂ ਚੁੰਨੀ ਵੀ ਆਪਦੀ ਲਾ ਕੇ ਮੈਂ ਫਿਰ ਉਹਦੀ ਲਊਂਗੀ।
ਕਿਆ ਹਾਲ ਭਾਈ, ਠੀਕ ਠਾਕ ਹੋ?
ਮੈਂ ਮੇਰੇ ਮੁੜਕਾ ਆ ਕੇ ਚੁੰਨੀ ਭਿੱਜ ਗਈ, ਮੇਰੇ ਕੱਪੜੇ ਵੀ ਭਿੱਜ ਗਏ ਭਾਈ ਮੁੜਕੇ ਚ। ਲੈ ਅਗਲਾ ਕੋਈ ਕੱਪੜੇ ਦਾ ਕੱਪੜੇ ਕੋਈ ਫਿਰਦੀ ਆਪਦੀ ਜਮੀ।
ਕਿਵੇਂ ਜੀ? ਨਾ ਨਾ ਹੈ
ਵਿਚਾਰੀ ਨੇ ਡੀਕ ਡੀਕ ਕੇ ਹੱਥਾਂ ਦੀ ਰੋਟੀ ਵੀ ਖਾ ਲਈ।
ਨਾ ਨਾ, ਫੇਰ ਕਿਉਂ
ਮੈਂ ਤਾਂ ਭਾਈ ਐ ਨਾ ਕਹਿਣ ਵੇਖਿਆ ਆਈ ਰੋਟੀ ਵੀ ਕਿਤੇ ਹੁਣ ਅਸੀਂ ਤਾਂ ਪਕਾਈ ਬੈਠੇ ਆ ਭਾਈ, ਕਿੱਥੇ ਹੁਣ ਤੇਰੇ ਤੇ ਪਕਾਈਆਂ ਵੀ ਤਾਂ ਖਾਏ ਲਈਆਂ ਉਹਨੇ ਭਾਈ ਦੋ ਰੋਟੀਆਂ।
ਵੀ ਤੂੰ ਤਾਂ ਹਨੇਰੇ ਹੋਏ ਬੜੀਆਂ
ਇਹ ਬੁੜੀ ਪੁੱਠੀ ਤੋਰਤੀ ਤਾਂ ਰੋਟੀ ਨੂੰ ਆ ਕੇ।
ਕੋਈ ਨਾ, ਫੇਰ ਤੁਹਾਡੀ
ਰਜਾ ਕੇ ਤੋਰੀ ਆ ਨਾ।
ਔਰ
ਜਾ ਕੇ ਬਸ ਐ ਕਹਿ ਕਿ ਦੁੱਧ ਦੀ ਘੁੱਟ ਦੇ ਦੋ ਤੇ ਕੰਬਲ ਦੇ ਦੋ, ਮੈਂ ਤਾਂ ਸੌਂਦੀ ਆ।
ਅੰਬਾ ਦਾ ਪੈਣੀ ਆ ਭਾਈ ਜਾ ਕੇ। ਕੋਈ ਕਿਤੇ ਉਹ ਕਹਿ ਦਿੰਦੇ ਭਾਈ ਰੋਟੀ ਤਾਂ ਅਸੀਂ
ਮੈਂ
ਬਾਕੀ ਵਧੀਆ ਫਿਰ।
ਪਕਾਈ ਨਹੀਂ ਤਾਂ ਪਕਾਈ ਬੈਠੇ ਆ।
ਮਾਤਾ ਤਾਂ ਰੋਟੀ ਖਾ ਕੇ ਬਹਿ ਗਈ।
ਵੀ ਮੈਂ ਤਾਂ ਭਾਈ ਖਾਇਆ ਹੀ ਆਪਦੇ, ਜੇ ਤੁਸੀਂ ਪਕਾਈ ਬੈਠੇ ਮੈਂ ਵੀ ਖਾਏ ਭਾਈ ਆਪਦੀਆਂ।
ਜੇ ਤੂੰ ਅੱਗੇ ਤੇ ਪਹੁੰਚ ਕੇ
ਕਿਤੇ ਐ ਕਹਿੰਦੇ ਵੀ ਅਸੀਂ ਤਾਂ ਪਕਾ ਰੱਖੀਆਂ ਆਪਦੀਆਂ।
ਨਾ ਆਪਣਾ
ਚੰਗਾ ਨੀਜ ਪੁੱਤ, ਹੁਣ ਮੈਂ ਜਾਨੀ ਆ। ਮੈਂ ਤਾਂ ਦੁਪਹਿਰੇ ਦੀ ਕਹਿ ਰਹੀ ਆ, ਮੈਂ ਤਾਂ 4 ਵਜੇ ਦੀ ਕਹਿ ਰਹੀ ਮੈਂ ਜਾਨੀ ਆ ਜਾਨੀ ਆ।
4 ਵਜੇ ਵੀ ਕਹਿ
ਇਹਨੇ ਤਾਂ ਪਹਿਲਾਂ ਫੋਨ ਮੇਰੇ ਤੋਂ 2:30 ਵਜੇ ਕਰਵਾਇਆ ਸੀ।
ਹਾਂ, ਰਾਤ ਨੂੰ ਪੈ ਜੇ ਵਧੀਆ ਸਹੀ ਆ। ਚਲੋ ਠੀਕ ਆ ਭਾਈ, ਫਿਰ
ਮੈਂ ਤਾਂ ਕੱਲ ਪਹਿਲਾਂ ਟਾਈਮ ਨਾਲ ਫਿਰ ਆਇਆ, ਮੈਂ ਕਿਹਾ ਚੱਲ ਪਹਿਲਾਂ ਅਸੀਂ 5 5:15 ਵਜੇ ਆ ਜਾਂਦੀ ਆ। ਮੈਂ ਕਿਹਾ 5:15 ਵਜੇ ਨੂੰ ਤਾਂ ਆਏ ਜਾਣਗੇ, ਨਹੀਂ ਤਾਂ ਮੈਂ 5 ਨਹੀਂ 5:15 ਆ ਜਾਂਦੇ ਨੇ। ਇਹ ਤਾਂ ਤੇਰਾ ਬੁੜਾ ਕਹਿੰਦਾ ਤਾਂ ਵਾਗੇ, ਕਹਿੰਦਾ ਅੱਜ ਤਾਂ ਰਹਿ ਗਏ, ਕਹਿੰਦਾ ਉਹ ਤਾਂ ਮੈਂ ਕਿਹਾ ਮੈਂ ਫਿਰ ਘਰੀ ਆਪਦੇ ਮੈਂ ਰਹਿ ਜੂੰਗੀ ਫਿਰ।
ਔਰ
ਮਾਤਾ ਨੇ ਜਾਣਾ ਪੇਕੀ ਅੱਜ,
ਹਾਂ,
ਹੂੰ
ਵਿਗਿਆਨੀ ਸ਼ਾਹ ਤੇ ਮੁੱਛਾਂ ਬਣਾਈ, ਗੱਡੀ ਆਊਗੀ ਉਹ ਨਾਲ ਜਾਊ ਕਹਿੰਦੀ ਫਿਰ। ਮੈਂ ਕਿਹਾ ਸੀ ਉਹ ਜਾਂਦੇ ਨਹੀਂ ਹੈਗੇ, ਉਹ ਤਾਂ ਰਹਿ ਗਏ ਹੋਰੀ ਕਹਿੰਦੇ।
ਫੇਰ ਇਹਨਾਂ ਤਾਂ ਡੀਕ ਕੇ ਦੋ ਰੋਟੀਆਂ ਵੀ ਧਰ ਲੀਆਂ।
ਮੈਂ ਤਾਂ ਰੋਟੀ ਵੀ ਖਾ ਗਈ ਆਪਦੀ।
ਅੱਛਾ
ਕਹਿੰਦੀ ਜਾ ਕੇ ਪੇਕਿਆਂ ਦਾ ਅੱਜ ਦਾ ਆਟਾ ਵੀ ਬਚਾਉਂਗੀ।
ਅੱਛਾ, ਹਾਂ ਗੱਲ ਪੱਕੀ ਆ।
ਹੁਣ ਅੱਜ ਵਾਲਾ ਦਿਨ ਮੇਰਾ ਵਿੱਚ ਗਿਣਿਓ ਨਾ, ਅੱਜ ਵਾਲਾ ਦਿਨ ਤਾਂ ਮੇਰਾ ਗਿਆ, ਕੱਲ ਤੇ ਲਾਇਓ
ਨਾ ਐ ਕਹਿ ਦਿਓ, ਨਾ ਐ ਕਹਿ ਦਿਓ ਜਾ ਕੇ ਵੀ ਜੇ ਅੰਬ ਉਂਬ ਹੈਗਾ ਤਾਂ ਦੇ ਦਿਓ, ਰੋਟੀ ਤਾਂ ਮੈਂ ਖਾਇਆ ਹੀ।
ਹੈਂ ਕਹਿੰਦੇ ਮੈਂ ਤਾਂ ਆਕੜ ਗਈ, ਕਹਿੰਦੇ ਖਾਂਦੀ ਨਹੀਂ, ਕਹਿੰਦੇ ਲੈਣੀ ਆ ਕੋਈ ਕਹਿੰਦਾ ਨਹੀਂ।
ਨਾ। ਮੈਂ ਕਿਹਾ ਵੀ ਅੱਜ ਵਾਲਾ ਵਿੱਚ ਮੇਰਾ ਦਿਨ ਨਹੀਂ, ਅੱਜ ਵਾਲਾ
ਹਾਂ
ਨਾ ਤੂੰ ਆ ਮੈਂ ਤਾਂ ਰੋਟੀ ਨਹੀਂ ਲਈ ਤੀ।
ਦਿਨ ਇਹ ਗਿਣੇ ਵਿੱਚ ਮੇਰਾ ਹੁਣ।
ਹਾਂ
ਕਿਹਦਾ ਫੋਨ ਆ ਰਿਹਾ? ਮੇਰੇ ਫੋਨ ਤੇ ਕਿਹਦਾ ਫੋਨ?
ਚੱਕ ਹੈ ਉਹਦਾ
ਫੋਨ ਦੇ ਵਿੱਚ ਕਿੱਥੇ? ਕਿਹਦਾ ਫੋਨ ਆਇਆ ਤੈਨੂੰ? ਕਿਹਦਾ ਫੋਨ?
ਸੋਡੇ ਵਾਲਾ ਹੀ ਆ।
ਬਾਬਾ ਦੀ ਕਹਿੰਦਾ ਜੀ ਕਿੱਦਾਂ ਆਪਣਾ ਫੋਨ। ਹਾਂ ਲੈ ਤੂੰ ਕੀ ਖਿਆਲ ਆਇਆ
ਦੇਖੋ ਭਾਈ ਬੁੜੀ ਟੱਚ ਫੋਨ ਰੱਖਦੀ ਆ।
ਤੇਰੇ ਮਾਮੇ ਦਾ ਬਹੁਤ ਕੱਟ ਗਿਆ, ਤੇਰੇ ਮਾਮੇ ਦਾ ਫੋਨ ਤੇ।
ਮਾਮੇ ਨੂੰ ਕਹਦੇ, ਕਹਿ ਮੈਂ ਨਹੀਂ ਆਉਂਦੀ।
ਮੈਂ ਤਾਂ
ਮਾਮਾ ਤਾਂ ਡੀਕ ਡੀਕ ਕੇ ਘਰੇ ਵਿਚਾਰਾ।
ਕਹਿੰਦਾ ਸਪੈਸ਼ਲ ਗੱਡੀ ਚ ਆ ਰਹੀ ਸੀ।
ਅੱਜ ਫੇਰ ਨਾ, ਅੱਜ ਫੇਰ ਮਾਮਾ ਕਹੂਗਾ ਵੀ ਇਹ ਤਾਂ ਫਰੀ ਏ ਭਾਲਦੀ ਫਿਰੀ ਜਾਂਦੀ ਆ।
ਸਰਪੰਚ ਨਾਲ ਆਉਣਾ ਸੀ।
ਇਹ ਤਾਂ ਫਰੀ ਆਊਗੀ ਅੱਜ ਬਈ।
ਕਹਿੰਦਾ ਹੋਣਾ ਫਰੀ ਦੇ ਲਾਲਚ ਚ ਸੌਰੀ ਨੇ ਹਨੇਰਾ ਕਰਤਾ।
ਨੇਰਾ ਕਰ ਲਿਆ ਇਹਨੇ, ਨੇਰਾ ਕਰਤਾ, ਇਹ ਤਾਂ ਨੇਰਾ ਕਰਤਾ ਫਰੀ ਦੇ ਰਾਜ।
ਉਹ ਕਹਿੰਦਾ
ਨਹੀਂ ਕਹਿੰਦਾ ਤੇ ਕਹਿੰਦਾ ਤੂੰ ਗੱਡੀ ਤਾਂ ਹੀ ਨਹੀਂ ਜਵਾਕਾਂ ਨੂੰ ਲੈ ਕੇ ਆਉਂਦੀ ਨਾ, ਆਧਾਰ ਕਾਰਡ ਤੇ ਆਉਂਦੀ ਆ ਤੂੰ। ਤੇਰਾ ਮਾਮਾ ਕਹਿੰਦਾ ਵੀ ਉਹਨਾਂ ਦਾ ਤੇਲ ਮੱਚੂਗਾ, ਤੂੰ ਆਉਂਦੀ ਆ ਆਧਾਰ ਕਾਰਡ ਤੇ। ਅੱਜ ਕਹੂਗਾ ਵੀ ਆਧਾਰ ਕਾਰਡ ਨਹੀਂ ਆਇਆ, ਤੂੰ ਗੱਡੀ ਵੀ ਫਰੀ ਹੀ ਲੈ ਕੇ ਆਈ ਅੱਜ, ਵੀ ਆਪਦਾ ਤੇਲ ਮੱਚੂਗਾ।
ਇੱਕ ਦਿਨ ਅਸੀਂ ਮੈਂ ਸੋਚਣਾ।
ਮਾਮੇ ਦਾ ਮੌਕਾ ਚਾਹੀਦਾ ਬਦਨਾਮ ਕਰਨ ਦਾ, ਅੱਜ ਫੇਰ ਉਹਨੂੰ ਮੌਕਾ ਮਿਲ ਜੂਗਾ।
ਅੱਜ ਫੇਰ ਮੌਕਾ ਮਿਲੂਗਾ, ਕਹੂਗਾ ਵੀ ਨੇਰਾ ਕਰ ਲਿਆ ਤੈਨੂੰ ਫਰੀ ਦੀ ਗੱਡੀ ਮਿਲੀ ਹੋਈ ਤਾਂ ਹੀ ਤਾਂ ਨੇਰਾ ਕਰਤਾ ਤੈਂ।
ਬਾਹਰ ਖੋਲੀ, ਬਾਹਰ ਖੋਲੀ, ਬਾਹਰ।
ਫਿਰ ਉਹੀ ਕਹੂਗਾ ਵੀ ਫਰੀ ਦੀ ਗੱਡੀ ਮਿਲੀ ਹੋਈ ਤਾਂ ਨੇਰਾ ਕਰਤਾ।
ਹੈਂ? ਕੋਈ ਨਾ ਫਿਰ ਜਿੰਨਾ ਕਟਿਆ ਜੀ ਮੈਂ ਨਹਾਉਂਗਾ ਹਲੇ।
ਫਿਰ ਇਹ ਕਿਹੜਾ ਟੂਹੀ ਤੇ ਚੱਕਣਾ।
ਆਹ ਲੈ ਪੈਂਟ ਲੱਭੜੀ ਸਾਰੀ।
ਹਾਂ
ਇੰਨਾ ਕੁ ਤਾਂ ਫਿਰ ਮਾੜਾ ਮੋਟਾ ਤਾਂ ਹੋਏ ਜਾਂਦਾ। 6:15 ਹੋ ਗਏ, ਅਸੀਂ ਤਾਂ ਰੋਟੀ ਬਣਾ ਲਈ।
ਹਰਪ੍ਰੀਤ ਨੇ 10 ਗਏ ਫੋਨ ਕਰਤਾ ਮੇਰੇ ਕੋਲੇ ਨਾ। ਗੁਰਪ੍ਰੀਤ ਵੀ ਕਹਿ ਦੂਗੀ ਅੱਜ ਵੀ ਦੀਦੀ ਨੇ ਇੰਨੀ ਵਾਰੀ ਫੋਨ ਕਰਾਤਾ, ਵਿੰਦੇ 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 ਵਿੰਦੇ।
ਉਹ ਤਾਂ ਕਰਦੀਆਂ ਨੀ ਹੈਗੀਆਂ,
ਹਾਂ,
ਜਦ ਮਾਤ ਮਲੰਦਾ ਲੈ ਫੋਨ, ਲੈ ਫੋਨ।
ਅੱਜ ਲੈ ਫੋਨ ਦੇ ਫੋਨ।
ਸਾਰਾ ਦਿਨ ਤਾਂ ਫੋਨ ਚੱਲੀ ਜਾਂਦਾ।
ਹੋਰ।
ਹਾਂ, ਸਾਰਾ ਦਿਨ ਤਾਂ ਦੂਰਦਰਸ਼ਨ ਚੱਲੀ ਜਾਂਦਾ।
ਨਾ ਗੁਰਪ੍ਰੀਤ ਕੋਲੇ ਹੈ ਨੀ ਨਾ।
ਹਾਂ
ਮਾਸੀ ਨੂੰ ਉਹ ਤਾਂ ਕਦੇ ਪੁੱਛਿਆ ਨਹੀਂ, ਅੱਜ ਤਾਂ ਮਾਸੀ ਕਿੱਥੇ ਆ ਗਈ ਮਾਸੀ।
ਹਾਂ
ਮਾਸੀ ਕਿੱਥੇ ਆ ਗਈ, ਮਾਸੀ ਕਿੱਥੇ ਆ ਗਈ ਅੱਜ ਤਾਂ।
ਅੱਜ ਤਾਂ ਆਹ ਡੈਡੀ ਥੋੜਾ ਜਿਹਾ ਔਖਾ ਤਾਂ ਉੱਥੇ ਜਾ ਕੇ ਹੋਊਗਾ, ਉੱਥੇ ਵਾਈਫਾਈ ਨਹੀਂ ਚੱਲਦਾ।
ਹਾਂ, ਔਖਾ ਹੋ ਜੂ ਗੱਲ ਪੱਕੀ ਆ ਨਾ।
ਵਾਹ, ਮੇਰੇ ਫੋਨ 'ਚ ਨੈਟ ਵੀ ਨਹੀਂ ਪਾਇਆ ਮੈਨੂੰ ਲੱਗਦਾ ਇਹਨਾਂ ਨੇ।
ਉਹ ਤਾਂ ਸਾਰਾ ਦਿਨ ਕਿਤੇ ਉਹ ਆ ਜੱਸੇ ਹੋਰੀ ਕੱਢ ਲਏ, ਕਦੇ ਅਮਨ ਕੱਢ ਲਈ, ਕਦੇ ਪਿੰਡੂ ਮਿਰਸੇ ਵਾਲੇ ਕੱਢ ਲਏ।
ਮੈਂ ਤਾਂ ਪਵਾ ਲਿਆ। ਉੱਥੇ ਤਾਂ ਲਿਮਟਡ ਮਿਲੂਗਾ, ਉੱਥੇ ਲਿਮਟਡ।
ਦਾਦੀ, ਦਾਦੀ, ਇੱਕ ਕੰਮ ਕਰਿਓ।
ਉੱਥੇ ਚੱਲਿਆ ਤਾਂ ਕਰੂਗਾ, ਜਿਵੇਂ ਉਰੇ ਦਿਨ ਰਾਤ
ਹਾਂ,
ਦਾਦੀ,
ਚੱਲਦਾ,
ਚੱਲੀ ਜਾਂਦਾ।
ਹਾਂ
ਇੱਕ ਕੰਮ ਕਰਿਓ ਕਿ ਇੱਕ ਕੰਮ ਕਰਿਓ,
ਉੱਥੇ ਤਾਂ ਘੰਟੇ 'ਚ ਖਤਮ ਕਰ ਦਿਆ ਕਰੂਗੀ।
ਹਾਂ ਦੱਸ।
ਹਾਂ
ਆਪਣੇ ਘਰ ਦਾ ਵਾਈਫਾਈ ਚੱਕ ਕੇ ਲੈ ਜਾਓ ਤੇ ਜਿੰਨਾ ਮਰਜ਼ੀ ਫੋਨ ਚਲਾ ਲਓ।
ਹਾਂ, ਦੇਖ ਲਾ ਦੇਖ ਲਾ।
ਹਾਂ, ਵਾਈਫਾਈ ਮੈਨੂੰ ਚੱਕਣਾ ਨਹੀਂ ਆਉਂਦਾ ਪੁੱਤ।
ਹੋਰ ਜਿਵੇਂ ਮੈਂ ਵੀ ਸਹਿਵੇ ਖਤਮ ਕਰ ਜਾਂਦਾ ਡਾਟਾ।
ਹੋਰ।
ਮੈਨੂੰ ਕਹਿ ਰਹੀ ਸੀ ਵਰਨੀ ਤਾਂ ਕਹਿੰਦਾ ਮੰਮੀ ਉਰੇ ਮਾਂਗੂ ਚਲਾਈ ਜਾਈ, ਕਹਿੰਦਾ ਖਤਮ ਹੋ ਜਾ ਕਰੂਗਾ ਫਿਰ ਇਹ।
ਉੱਥੇ ਤਾਂ ਹਾਂ, ਇੱਕ ਦਿਨ ਦਾ ਉਹ ਦਿੰਦੇ ਨੇ ਡੇਢ ਜੀ, ਜਦੋਂ ਖਤਮ ਹੋ ਜਾਂਦਾ
ਕਿੰਨੇ ਚਿਰ ਦਾ ਕਹੇ ਤਾਂ ਕਿੰਨੇ ਚਿਰ ਤੱਕ ਹੁੰਦੇ, ਘੰਟੇ 2 ਘੰਟੇ ਦੇ ਫਿਰ।
ਪਤਾ ਨਹੀਂ ਹੈ ਆਪ ਹੈ
ਨਾ ਐ ਤਾਂ ਕੀ ਆ, ਆਪਾਂ ਕਿਹੜਾ ਐ ਲਗਾਤਾਰ ਚਲਾਉਨੇ ਆ।
ਹੱਸਦੇ ਹਾਂ, ਲਗਾਤਾਰ ਲਗਾਤਾਰ ਤੱਕ ਜਾਂਦੇ ਆ।
ਸੋਡਾ ਤਾਂ ਲਗਾਤਾਰ ਹੀ ਚੱਲੀ ਜਾਂਦਾ, ਉਂਗਲਾਂ ਹੀ ਮਾਰੀ ਜਾ।
ਲੈ ਵੀ ਮੈਂ 12 1 ਵਜੇ
ਰਾਤ ਨੂੰ ਵੀ ਖੇਸ ਦੇ ਵਿੱਚ ਲਿਪਟ ਕੇ।
ਨਾ, ਰਾਤ ਦਾ ਨੀ, ਰਾਤ 1 ਵਜੇ ਇਹਦੀ ਲੈਂਦੀ ਨਹੀਂ ਮਿਲੀ ਸੀ ਪਰਸੋਂ ਉੱਥੇ ਤਾਂ ਦੇਖਦੀ ਸੀ। ਰਾਤ ਦਾ ਬਾਪੂ ਕਹਿੰਦਾ ਭਾਈ ਪੈ ਜਾ ਹੁਣ, ਪੈ ਜਾ ਭਾਈ ਹੁਣ। ਬਾਪੂ ਕਹਿੰਦਾ, ਮੈਂ ਕਿਹਾ ਬਾਪੂ ਜੀ ਜਾਊਂਗੀ, ਬਾਪੂ ਕਹਿੰਦਾ ਭਾਈ ਛੇਤੀ ਆ ਜੀ।
ਉੱਥੇ ਕਿਹੜਾ ਜਵਾਕ ਆ ਦੀ ਕੋਈ ਡਾਟਾ ਖਤਮ ਕਰ ਦੂ।
ਬਾਪੂ ਕਹਿੰਦਾ ਲਵਾ ਨਹੀਂ ਭਾਈ ਉਰੇ ਬੈਠੀ ਆ ਤਾਂ।
ਉੱਥੇ ਤਾਂ
ਬਾਪੂ ਕਹਿੰਦਾ ਵੀ ਅੱਜ ਨੀ ਜਾਂਦੀ, ਉਰੇ ਬੈਠੀ ਵੀ ਰਾਤ ਨੂੰ ਇਹ ਬਾਪੂ ਦੇਖ ਕੇ ਸਮਾਨ ਜਦ ਕਹਿੰਦਾ ਵੀ ਰਾਤ ਨੂੰ ਕਿਹਦੇ ਨਾਲ ਜਾਊਗੀ ਹੁਣ ਇਹ।
ਲੈ ਅੱਜ ਨੀ ਜਾਂਦੀ ਹੈਗੀ ਰਾਤ ਜੇ ਨੂੰ ਜਾ ਕਹੂਗਾ ਹਾਂ।
ਜਾਣ ਦਾ ਟਾਈਮ ਆ ਕੋਈ ਭਾਈ ਪੈ ਜਾ।
ਢਿੱਡਲ ਬੇ ਢਿੱਡਲ, ਢਿੱਡਲ ਦੀ ਅੱਜ ਜਾਕਟ ਬਣਾਤੀ।
ਦੇਖੀ ਆ, ਦੇਖੀ ਨਾ, ਆ
ਮੇਰੀ ਗੱਲ ਸੁਣੋ।
ਦਿਖਾਈ ਜਾਕਟ।
ਦੇਖੀ।
ਮੇਰੀ ਗੱਲ ਸੁਣੋ ਪਹਿਲਾਂ, ਜੇ ਸਾਨੇ ਕਿਸੇ ਨੂੰ ਵੀ ਛਿਪਕਲੀ ਨੂੰ ਬਾਹਰ ਕੱਢਣਾ ਕਮਰੇ ਚੋਂ, ਬਸ
ਸੁੱਖ ਨੇ ਨਾ ਮਾਰੇ ਹੋਏ ਨੇ।
ਤਾਂ ਸੈਰ ਸਿੰਘ ਨਾਲ ਸੰਪਰਕ ਕਰੋ।
ਸਾਨੇ ਲੇਜ਼ਰ ਮੈਂ ਜਾਂ ਮੈਨੂੰ ਬੁਲਾਇਆ ਕਰੋ ਜਾਂ ਲੇਜ਼ਰ ਲਾਈਟ ਲੈ ਲਿਆ ਕਰੋ, ਛਿਪਕਲੀ ਦੇ ਲਵੇ ਕਰ ਲਿਆ ਕਰੋ, ਗੇਟ ਖੋਲ ਲਿਆ ਕਰੋ,
ਬਈ ਹੁਣ ਬੁੜਾ ਨਾ ਹਰਪ੍ਰੀਤ ਹੈ ਸੰਦੀਪ, ਤੇ ਡੈਡੀ ਕਹਿੰਦਾ ਕੰਮ ਨਹੀਂ ਕਰਦੀ, ਹੁਣ ਪਤਾ ਲੱਗੂ ਵੀ ਮੈਂ ਕੰਮ ਕਰਦੀ ਸੀ ਕਿ ਨਹੀਂ ਕਰਦੀ, ਕਿਹੜਾ ਕੰਮ ਕਰਦੀ ਸੀ।
ਆਪੇ ਲੇਜ਼ਰ ਲਾਈਟ ਨੂੰ ਇੱਧਰ ਇੱਧਰ ਕਰੀ ਜਾਇਓ, ਉੱਧਰ ਹੀ ਪਿੱਛੇ ਛਿਪਕਲੀ ਭੱਜੀ ਜਾਊਗੀ, ਬਾਹਰ ਨਿਕਲ ਜੂਗੀ।
ਫਿਰ ਤਾਂ ਕੱਲਾ ਦਾਣਾ ਰਲਾਉਣ ਵੀ ਸਾਰਾ ਉਹ ਹੋ ਜਾਂਦਾ ਵੀ
ਆਹ ਵਾਲੀ ਤਰੀਕਾ ਹੁੰਦਾ।
ਕਿਵੇਂ
ਦਾਣਾ ਤਾਂ ਰਲਾ ਲਾ ਦਿੱਤੀ।
ਮੈਂ ਕਿਹਾ ਡੈਡੀ ਕਹਿੰਦੇ ਕੋਈ ਗੱਲ ਕੰਮ ਨਹੀਂ ਕਰ ਸਕਦਾ, ਨਹੀਂ ਕਰਦੀ। ਮੈਂ ਹੁਣ ਦੇਖੀ ਵੀ ਕੰਮ ਕਰਦੀ ਸੀ ਕਿ ਨਹੀਂ ਕਰਦੀ ਮੈਂ।
ਫੇਰ ਤਾਂ ਮਾਂ ਜਦੋਂ ਬੰਦਾ ਵਗ ਜਾਂਦਾ, ਜਿਹੜਾ ਮਾੜਾ ਮੋਟਾ ਦਾਣਾ ਦੂਣਾ।
ਨਾ ਤੇ ਐ ਕੀ ਐ, ਤੈਨੂੰ ਐ ਮੇਰੇ ਬਿਨਾਂ ਕੰਮੇ ਰਹਿ ਜੂਗਾ।
ਕਿਉਂ ਜਿਹੜੀ ਮੈਂ ਕਰਦੀ
ਆ
ਲੈ ਦੇਖ ਲਾ ਉਹ।
ਸੀ ਐਵੇਂ।
ਅਸੀਂ ਤਾਂ 5 ਵਜੇ ਨੂੰ ਵਿਹਲੇ ਹੋ ਕੇ ਬਹਿ ਜਾਂਦੇ ਹੁੰਦੇ ਆ।
ਹਾਂ, ਇਹ ਤਾਂ 5 ਵਜੇ ਨੂੰ ਇਹ ਉਸੇ ਕੰਮ 'ਚ ਪੈਰ ਮਾਰਦੀ ਫਿਰੀ ਜਾਂਦੀ, ਅਸੀਂ ਘੰਟੇ ਹੀ ਕੰਮ ਨਿਬੇੜਿਆ ਕਰਾਂਗੇ।
ਆਹੋ ਲੈ ਦੇਖ ਲੈ, ਲੈ ਕੋਈ ਨਾ ਫਿਰ ਮੈਨੂੰ ਫੋਨ ਨਾ ਕਰੇ ਹੁਣ ਵੀ ਆ ਜਾ,
ਆ ਦੇਖ, ਆ
ਹੈਂ? ਹਾਂ
ਫੋਨ ਨਾ ਕਰੇ ਵੀ ਆ ਜਾ।
ਦੇਖ,
ਨਾ ਜਾਨੂੰ ਡੈਡੀ ਉੱਠ ਦਿੰਦੇ ਨੇ, ਮੈਂ ਸਾਰਾ ਬਾਹਰੋਂ ਸਿੰਬਰਦੀ ਨੀ ਹੁੰਦੀ ਆ ਵਿਹੜਾ, ਡੈਡੀ ਵਾਸਤੇ ਡੰਗਰ ਬੰਨਦੀ।
ਹਾਂ, ਨਾ ਇੱਕ ਗੱਲ ਹੋਰ ਆ, ਮਾਹੌਲ ਦੇਖੀ ਕਿੰਨਾ ਸ਼ਾਂਤ ਹੁੰਦਾ ਜਦੋਂ ਤੂਫਾਨ ਗਿਆ ਹੁੰਦਾ।
ਹਾਂ ਨਹੀਂ ਮੈਂ
ਇੱਕ ਮਿੰਟ ਚੁੱਪ ਕਰ, ਮੇਰਾ ਤਾਂ
ਕੋਈ ਨਾ, ਫਿਰ
ਕਹਿੰਦੇ ਫਿਰ ਮੈਂ ਆਉਂਦੀ ਨਹੀਂ।
ਦੇਖ,
ਜਦੋਂ ਤੂਫਾਨ ਆ ਜਾਏ ਫਿਰ
ਮੈਂ ਆਉਂਦੀ ਨਹੀਂ ਫਿਰ
ਮੇਰਾ ਤਾਂ ਦੇਖ
ਫੇਰ
ਨਾ ਉਹ
ਲੋ।
ਨਹੀਂ।
ਖੜਦੇ ਸਾਹਿਬ ਨਾ, ਫਿਰ ਮੈਂ ਆਉਂਦੀ, ਫਿਰ ਫੋਨ ਨਾ ਕਰੀ ਆ ਜਾ ਹੁਣ, ਆ ਜਾ ਹੁਣ, ਪੱਕਾ
ਹਾਂ ਆ
ਇੱਕ ਗੱਲ ਆ,
ਹੀ
ਇੰਨਾ ਕਰਕੇ ਫੋਨ ਕਰਦੇ ਸੀ, ਇਹਨਾਂ ਦਾ ਔਖਾ ਮੇਰੇ ਪੁੱਤ ਦਾ ਨਾ।
ਹੋਰ ਦਾ ਤਾਂ ਦੇਖੀ ਜਾਊਗੀ, ਬਸ ਡੈਡੀ ਨੂੰ ਤਾਂ ਐ ਵੀ ਮੈਨੂੰ ਫਾਲਣਾ ਨਹੀਂ ਹੈਗਾ।
ਖਿਆਲ ਨਹੀਂ ਹੈਗਾ, ਸਾਈ ਕੰਮ ਉਹਦੀ ਕਹੂਗਾ ਵੀ 4 ਵਜੇ ਉੱਠਾ, 3 ਵਜੇ ਉੱਠਾ,
ਹਾਂ, ਹੋਰ ਜਦੋਂ ਮਰਜ਼ੀ ਪਈਏ, ਜਦੋਂ ਮਰਜ਼ੀ ਉੱਠੀਏ, ਕੋਈ ਚੱਕਰ ਨਹੀਂ ਹੈਗਾ।
ਆ ਜਾ,
ਬਸ ਹੋਰ
ਫੇਰ ਵੀ ਨੇ ਕਹੇ 5 ਵਜੇ ਆ ਰਾਂ।
ਦੁਪਹਿਰੇ ਤਾਂ
ਮੈਨੂੰ ਵੀ ਦਿਖਾ ਦੇ।
ਉਹੀ ਤਾਂ ਸ਼ਾਂਤੀ ਆ,
ਆ ਦੇਖਾ
ਉਹ
ਹੋਰ ਸ਼ਾਂਤੀ ਸਾਨੂੰ ਕੀ ਚਾਹੀਦੀ।
ਜਵਾਕ ਤਾਂ ਕਹਿੰਦੇ,
ਹਾਂ ਪੈਣ ਦੀ ਸ਼ਾਂਤੀ ਹੈ ਬਸ, ਹੋਰ ਨੀ।
ਹਾਂ, ਸ਼ਾਂਤੀ ਹੋ ਜਾਂਦੀ ਹੈ, ਮਾਹੌਲ ਠੀਕ ਹੋ ਜਾਂਦਾ।
ਜਵਾਕਾਂ ਦੀ ਤਾਂ ਗੱਲ ਸੁਣੋ, ਕਹਿੰਦੇ ਅਸੀਂ ਤਾਂ 20 ਸਾਲ ਨਹੀਂ ਬੋਲਦੇ ਜੇ ਤੂੰ ਜਾਏਂਗੀ।
ਜੇ ਜਾਵੇਂਗੇ ਸਾਰੀ ਉਮਰ ਤੇਰੇ ਨਾਲ ਅਸੀਂ ਬੋਲਦੇ ਨਹੀਂ ਸਾਰੀ
ਹਾਂ
ਆ
ਜ਼ਿੰਦਗੀ
ਇਹਨਾਂ ਦਾ
ਜਾ, ਆ ਮੈਂ ਤੁਹਾਨੂੰ ਦਿਖਾਣਾ ਮੈਂ ਕਿਵੇਂ ਖੇਡਦਾ ਹੁਣ।
ਕਹਿੰਦੇ।
ਇਹ ਵਿਚਾਰੇ ਸਾਰਾ ਦਿਨ ਕਰੀਏ ਦਾਦੀ ਆਈ ਦਾਦੀ
ਹਾਂ, ਦਾਦੀ ਦਾਦੀ
ਦਾਦੀ ਆਈ, ਦਾਦੀ
ਆਈ।
ਆ ਹੋਰ
ਆਈ। ਕੋਈ ਨਾ ਫਿਰ ਮੈਨੂੰ ਉਹਦੇ ਮੈਂ ਪਹਿਲਾਂ ਮਾਰ ਕੇ ਪੱਤਾ ਕਹਿੰਦਾ ਹਰਪ੍ਰੀਤ ਨੂੰ ਬੁਖਾਰ ਚੜ ਰਿਹਾ ਆ ਤੇ ਡੇਢ ਤੇ ਜਿਹਾ ਮਾਰਿਆ ਪੱਤਾ, ਸੰਦੀਪ ਤਾਂ ਮਸੀ ਗਏ ਸੀ।
ਮਾਂ ਬੇਫਿਕਰ ਰਹਿ, ਚਾਹੇ 6 ਮਹੀਨੇ ਲਾਇਆ ਉਹ
ਕੋਈ ਨਾ ਫਿਰ ਮੈਂ ਦੇਖਦੀ ਆ,
ਫੇਰ ਇਹਨਾਂ ਦਾ ਵੀ ਸੋ ਕੇ ਜੀ ਉੱਤਰ ਜਾਂਦਾ ਵੀ ਚੱਲ ਹੁਣ ਬੁਲਾ ਲੈ।
ਵੀ ਚੱਲ ਹੁਣ ਤਾਂ ਉੱਠੇ ਖੜਦੇ ਆ ਕਈ ਵਾਰੀ ਐ ਹੋ ਜਾਂਦਾ ਵੀ ਚੱਲ ਹੁਣ ਤਾਂ ਉੱਠਣਾ ਹੀ ਪਊਗਾ ਨਾ।
ਬੁਲਾ ਲਾ ਹੁਣ, ਵੀ ਹੁਣ ਬੁਲਾ ਲੈਂਦੇ ਹੁਣ
ਹੋਰ ਵੀ ਹੁਣ ਤਾਂ ਬੁਲਾਉਣੀ ਪਊਗਾ ਚੱਲ।
ਨਾ ਵੀ ਬੁਲਾਉਣੀ ਪਊਗੀ ਹੁਣ।
ਫੇਰ ਕੋਈ ਸਾਨੂੰ ਲੋਕ ਵੀ ਨੀ ਜਿਉਣ ਦਿੰਦੇ ਹੈਗੇ ਵੀ ਪਤਾ ਨੀ ਬੁੜੀ ਨੂੰਹਾਂ ਨੇ ਕੁੱਟ ਕੇ
ਹੋਰ ਹਾਂ,
ਲੜ ਕੇ
ਦਵਲਤੀ।
ਹਾਂ, ਲੋਕ ਪੁੱਛਣ ਲੱਗ ਕਹਿੰਦੇ ਨੇ ਲੜ ਕੇ ਗਈ ਆ ਕਿਤੇ, ਜੇ
ਦਵਾ ਲਈ ਹਨਾ, ਲੜ ਕੇ ਦਵਾ ਲਈ
ਹੋਰ।
2 ਦਿਨ ਬਾਹਰ ਲਾਇਆ ਹੋਵੇ ਕੋਈ ਅੱਜ ਕੱਲ ਤਾਂ
ਨਾ। ਫਿਰ ਹੁਣ ਮੈਂ ਇੱਕ ਮਹੀਨਾ ਲਾ ਕੇ ਆਉਂਗੀ, ਇੱਕ ਮਹੀਨੇ ਦੇ ਅੰਦਰ ਤਾਂ ਆਉਂਦੀ ਨੀ, ਇੱਕ ਮਹੀਨੇ ਤੋਂ ਬਾਅਦ ਫੋਨ ਕਰੀ ਫਿਰ ਹੁਣ।
ਲਾਈ ਲਾਈ ਸੰਦੀਪ ਹੀ ਤੌਲੀਆ ਕਿੱਥੇ ਮੇਰਾ ਬੱਚਾ?
ਹੈਂ, ਇੱਕ ਮਹੀਨੇ ਤੇ ਫੋਨ ਕਰੀ ਫਿਰ ਹੁਣ, ਠੀਕ ਆ?
ਨਹਾਉਣਾ ਤੌਲੀਆ ਨਹਾਈਏ ਫਿਰ। ਮਹਾ ਕੋਈ ਨਾ ਗਾ
ਚੰਗਾ, ਤੂੰ 15 ਦਿਨਾਂ ਨੂੰ ਫੋਨ ਕਰ ਦੇਗਾ।
ਸੋਚ ਨਾ।
ਇਕੱਲੇ ਕਹਿ ਰਿਹਾ ਸੀ, ਕਹੇ ਜ਼ਿਆਦਾ ਦਿਨ ਨਾ ਜਿੱਦੇ ਆ ਗਈ ਹਰਪ੍ਰੀਤ ਸਰਬਜੀਤ ਕਾ ਦੂਜੇ ਦਿਨ ਹੀ ਆ ਜੀ ਬਸ ਉਦੋਂ। ਮੈਂ ਕੋਈ ਨਾ, ਹੁਣ ਫਿਰ ਮੈਂ ਮਰਜ਼ੀ ਨਾਲ ਆਉਂਗੀ ਆਪਦੀ ਨਾਲ, ਚੰਗਾ ਹੋਇਆ।
ਤੁਸੀਂ ਤਾਂ ਆਪੇ ਨੀ ਘੱਟ ਹੈਗੇ, ਆਪੇ ਡੈਡੀ ਸਾਰਿਆਂ ਨੂੰ ਫੋਨ ਕਰਦੀ ਰਹਿੰਦੀ ਆ ਘੰਟੇ ਘੰਟੇ ਬਾਅਦ
ਆਂਡੇ ਹੋਰ ਵੀ ਕਾਦਾ ਮਾ ਕਾਦਾ ਵੀ ਜੇ ਲੋੜ ਹੋਵੇ ਅਗਲਾ ਆਪੇ ਕਹਿ ਦੂਗਾ ਕਿ ਨਹੀਂ,
ਵੀ ਮੈਨੂੰ ਕਹਿ ਦੇਣ।
ਹੁਣ ਮੈਂ ਫੋਨ ਨਹੀਂ ਕਰਦੀ ਵੈਸੇ।
ਜਾਂ ਲੋੜ ਹੋਵੇ ਅਗਲਾ ਆਪੇ ਕਹਿ ਦੂਗਾ ਆ ਜਾ ਭਾਈ, ਹਨਾ।
ਠੀਕ ਆ ਫਿਰ, ਕੋਈ ਨਹੀਂ, ਮੈਂ ਯਾਦ ਰੱਖੂ ਗੱਲ, ਫਿਰ ਗੱਲ ਯਾਦ ਰੱਖੀ।
ਇਹ ਯਾਦ ਕਰਾਉਂਦੀ ਹੁੰਦੀ ਆ ਵੀ ਮੈਨੂੰ ਭੁੱਲ ਤਾਂ ਨੀ ਗਏ।
ਨਾ ਅਗਲੇ ਨੂੰ ਕਹਦੇ ਉਰੇ ਤਾਂ ਸੱਦ ਲਈ, ਕਹਦੇ ਬਾਹਰ ਵੀ ਸੱਦ ਲਓ ਮੈਨੂੰ, ਐਂ ਵੀ ਕਹਿੰਦੀ ਮਾੜਾ ਜਿਹਾ ਇਹਨੂੰ ਆੜੇ ਲਵੋ ਲਾਏ, ਹਨਾ।
ਨਹੀਂ ਫਿਰ ਹੁਣ ਮੈਂ ਇਹ ਕਹੀ ਵੀ ਜਾ ਚੰਗਾ, ਯਾਦ ਰੱਖੀ ਵਾਲੀ ਗੱਲ ਹੁਣ ਵੀ ਮੈਂ ਫੋਨ ਕਰਿਆ ਕਰਦਾ ਹੁਣ ਮੈਂ ਹੁਣ ਵਾਸਤੇ ਕਿ ਨਹੀਂ।
ਹਾਂ, ਕਹਿੰਦੇ ਉਰੇ ਤਾਂ ਤੀਏ ਦਿਨ ਕਹਿ ਦੇਣਾ ਮੈਨੂੰ, ਕਹਿੰਦੇ ਤੁਸੀਂ ਵੀ ਆ ਜਾ ਭਈ ਆ ਜਾ ਭੂਆ ਘਰ ਸਾਂਭ ਲਾ, ਕਦੇ ਬਾਹਰ ਵੀ ਕਹਦੇ ਭੂਆ ਨੂੰ ਚਾਹ ਦਾ ਝੂਟਾ ਦਵਾ ਦੋ ਕਦੇ।
ਠੀਕ ਆ, ਕੋਈ ਨਾ। ਮੈਂ ਹੁਣ ਤੈਨੂੰ ਜਿਹੜੀ ਗੱਲ, ਹਾਂ ਉਹ ਜਿਹੜੀ
ਕੋਈ ਨਾ ਕਿ ਮੈਂ ਜਿਹੜੀ ਮੈਂ ਗੱਲ ਕਹਿਣਾ ਉਹ ਸੁਣਦੀ ਰਹਿੰਦੀ ਆ,
ਉਹ ਤੇ ਨੀ ਆਉਂਦੀ।
ਮੈਂ ਕਹਿੰਦੀ ਉਹ ਆਪੇ ਸੁਣਦੀ ਹੈਗੀ।
ਹੈਂ, ਉਹ ਤੇ ਨਹੀਂ ਆਉਂਦੀ।
ਫਿਰ ਬਾਹਰ ਥੋੜਾ ਜਿਹਾ ਫੋਨ ਖੜਕਾ ਦੂੰਗੀ ਉਹਦੀ ਵੀ ਆ ਜਾ ਸ਼ਾਬਰ ਤੋਂ ਤਾਂ ਮੈਂ ਆ ਜਾਂਦੀ ਆ, ਬਾਹਰੋਂ ਨਹੀਂ ਆ ਜਾਣਾ ਫਿਰ।
ਹਾਂ ਹਾਂ, ਕੀ ਕਹਿੰਦੇ ਉੱਥੇ ਵੀ ਕਹਿੰਦੇ ਵੀ ਆ ਜਾ ਭਾਈ ਘਰ ਸਾਹਮਣਾ, ਉੱਥੇ ਨਹੀਂ ਕਹਿੰਦਾ
ਨਾ
ਤੈਨੂੰ ਬੁਲਾਉਣ ਤਾਂ ਸਹੀ, ਆਉਣ ਹੁਣ ਤਾਂ ਅਸੀਂ ਆਪੇ ਦੇਖ।
ਕੋਈ ਹੈ। ਹਾਂ ਆ ਮੈਂ ਕਹਿੰਦਾ ਬੇਫਿਕਰ ਆ, ਆਪੇ ਸਾਹਮਣੇ ਕਿਹੜਾ ਬੁਲਾਉਣ ਕਿਹੜਾ
ਤੇ ਫਿਰ ਆਪੇ ਸਾਹਮਣੇ ਘਰ ਫਿਰ ਉਹਦੀ ਕਹਿ ਆ ਜਾ।
ਫਿਰ
ਠੀਕ ਆ ਫਿਰ।
ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਦੇਣ ਕਿਹੜਾ ਕਦੇ।
ਤਾਂ ਕਹਿ ਮੈਂ ਵੀ ਨਾਲੇ ਲੰਮ ਕਰੂੰਗਾ।
ਪਹਿਲਾਂ ਇਹ ਤੈਨੂੰ ਕਿਰਾਇਆ ਚੜਾਉਂਦੇ ਆ,
ਹੋਰ
ਫੁੱਫੜ ਵੀ ਨਾਲੇ ਆਊ ਭੂਆ ਦੇ।
ਪਹਿਲਾਂ ਫੁੱਫੜ ਨੂੰ ਭੇਜਾਂਗੇ।
ਹਾਂ, ਉੱਪਰ ਦਾ ਆਪੇ ਜਾਊ ਇਹ ਭੂਆ ਵਾਲਾ ਨਹੀਂ ਕਹਿੰਦੇ
ਜੇ ਭੂਆ ਬੁਲਾ ਲਈ ਫਿਰ ਫੁੱਫੜ ਰੁੱਸੂ, ਫਿਰ ਦੁਬਾਰਾ ਤੱਕ ਫਿਰ ਫੁੱਫੜ ਰੁੱਸੂਗਾ, ਫਿਰ ਮਨਾਉਣਾ ਔਖਾ ਹੋ ਜਾਊਗਾ, ਫਿਰ ਮੈਨੂੰ ਤਾਂ ਨਾਲ ਜਾਣੀ ਪਊ ਕਹਦੇ
ਫਿਰ ਬਣਾਉਣਾ ਔਖਾ ਹੋ ਜਾਣਾ ਪਊਗਾ ਨਾਲ
ਜਾਣਾ ਪਊਗਾ ਹੁਣ ਤਾਂ ਕਹਿੰਦੇ।
ਕਿ ਨਹੀਂ।
ਹੋਰ ਆ ਕੰਮ ਕੀ ਮੈਂ ਕਰੂੰ ਪੜਨਾ ਤੂੰ
ਕੰਮੇ ਨਿਬੜ ਜੂਗਾ ਬੁਲਾਉਣ ਨਾ ਬੁਲਾਉਣ ਵਾਲਾ।
ਨਾ ਬੁਲਾਉਣਾ ਦੋਏ
ਮੇਰੀ ਤਾਂ ਕਹਿੰਦੇ ਫਰੀ ਚ ਟਿਕਟ ਲੱਗ ਜੂਗੀ।
ਹੈ।
ਜੇ ਭੂਆ ਨੂੰ ਬੁਲਾਉਂਗੇ ਫਿਰ ਫੁੱਫੜ।
ਆ ਦੇਖੋ ਜੀ ਸਰ, ਮੇਰੀ ਜੈਕਟ,
ਹਾਂ,
ਆ ਗਈ, ਆ ਗਈ।
ਮੇਰੀ ਜੈਕਟ ਆ ਦੇਖੋ।
ਦੇਖੋ ਜੀ, ਇਹ ਬਣਾਈ ਆ ਮੈਨੇ ਅੱਜ ਸੈਬ ਦੀ ਜੈਕਟ, ਇਹ ਤੀਆਂ ਦੇ ਫੰਕਸ਼ਨ ਚ ਪਾ ਕੇ ਜਾਊਗਾ।
ਜਿਹਨੇ ਬਣਵਾਣਾ ਮੰਮਾ ਤੋਂ ਬਣਵਾ ਲਓ,
ਹੋਰ
ਮੰਮਾ ਟੇਲਰ ਆ ਤੇਰੀ।
ਸੰਪਰਕ ਕਰੋ ਸੰਦੀਪ ਕੌਰ ਬੁਟੀਕ।
ਬਹੁਤ ਅੱਛਾ।
ਹਾਂ, ਬੁਟੀਕ ਕਰੇਗਾ ਮੰਮਾ ਨੇ ਮੇਰੀ ਨੇ।
ਸ਼ੀਸ਼ੇ ਲਾ ਕੇ ਬਣਾਤੀ ਅਸੀਂ ਨੇ ਪੂਰੀ। ਤੇ ਮਾਮੀ ਜਾ ਰਹੀ ਆ ਕੈਨੇਡਾ ਘੁੰਮਣ ਆਪਦੀਆਂ ਕੁੜੀਆਂ ਕੋਲ
ਨਣਦਾਂ ਦੀ ਬਣਾ ਕੇ ਭਾ ਦੀ
ਮੇਰੀ ਵੀ ਡਿਊਟੀ ਲਾਈ ਆ ਸਾਹਮਣੇ।
ਹੈ।
ਤੇ ਨਣਦਾਂ ਦੀ ਬਣਾ ਕੇ ਭਾ ਦੀ ਮਾਮੀ।
ਹੋਰ ਤਿੰਨ ਨਣਦਾਂ ਨੇ, 2 ਮਹੀਨੇ ਲਾ ਕੇ ਆਊਗੀ, 20-20 ਦਿਨ ਦੇਗੀ ਇਹਨਾਂ ਨੂੰ।
ਨਣਦਾਂ ਦੀ ਬਣਾ ਕੇ ਭਾ ਦੀ ਇਹਦੇ।
ਹੋਰ
ਇੱਕ ਆ ਗਈ, ਇੱਕ ਵਾਗੀ, ਇੱਕ ਆ ਗਈ, ਇੱਕ ਵਾਗੀ।
ਹੋਰ ਐ ਔਖਾ ਹੋ ਜਾਂਦਾ ਜਦੋਂ ਘਰੇ ਸਰਦਾ ਨਹੀਂ ਹੁੰਦਾ।
ਇਹ ਨਹੀਂ ਪਤਾ ਕਹਿੰਦੇ ਨਣਦਾਂ ਦੇ ਘਰੇ ਕਲੇਸ਼ ਪੈ ਰਿਹਾ ਹੋਵੇ। ਮੈਂ ਕਿਹਾ ਉਹਨੂੰ ਘੁੰਮਣਾ ਹੀ ਨਹੀਂ ਪਤਾ
ਮਾਮੀ ਦਾ ਘਰ ਸਾਂਭਣਾ ਪਏ ਵੀ ਭਰਜਾਈ,
ਦਾਦੀ, ਸਾਨੂੰ ਕਿਹੜਾ ਲੋਕ ਲਾ
ਨਣਦਾਂ ਦੇ ਘਰੇ ਕਲੇਸ਼ ਪੈ ਰਿਹਾ, ਕੋਈ ਕਹਿੰਦੀ ਕਿਉਂ ਜਾਨੀ ਆ।
ਭਰਜਾਈ ਦਾ ਘਰ ਸਾਂਭਣਾ ਜ਼ਰੂਰੀ ਆ।
ਹੋਰ ਹੋਰ ਇਹ ਤਾਂ ਹੈਗਾ।
1 2 ਬਸ
ਫੇਰ ਤਾਂ ਜਦੋਂ ਪੇਕੇ ਬੁਲਾਉਣ ਫਿਰ ਤਾਂ ਵਿਚਾਰੀਆਂ ਨਣਦਾਂ ਚਾਹੇ ਲੜਕੀ ਜਾਣ, ਜਾਣੀ ਪੈਂਦਾ,
ਲੜਕੀ ਜਾਣ ਜਾਣਗੀਆਂ, ਲਾਜ਼ਮੀ ਜਾਣਾ
ਜਾਣਾ ਪੈਂਦਾ,
ਮਜਬੂਰੀ ਹੋ ਜਾਂਦੀ ਆ ਉਹਨਾਂ ਦੀ ਵੀ।
ਪੈਂਦਾ ਕਹਿੰਦਾ। 2 ਮਿੰਟ ਵਜੇ 1 ਮਿੰਟ।
ਜਾਣਾ ਪੈਂਦਾ ਫਿਰ ਉਹਨਾਂ ਦੇ ਭਾਈ ਕੀ ਕਰਿਆ ਨਾ।
ਸਾਰੀ ਉਮਰ ਦੀ ਰਿਸ਼ਤੇਦਾਰੀ ਹੁੰਦੀ ਆ।
ਹਾਂ,
ਅੱਜ ਰੂਪੇ ਨੂੰ ਦੋ ਖਾ ਰਹੇ ਮਾਲਪੂੜੇ ਨੂੰ, ਮੈਂ ਕਿਹੜਾ ਖਾਊਗਾ ਇਹ ਰੂਪਾ।
ਹਾਂ, ਆਉਣਾ ਹੋਰ
ਦੋ ਖਾ ਗਿਆ,
ਮੈਂ ਆਪੇ ਸੌਂ ਗਿਆ ਫਿਰ।
ਮੱਛਰ ਹੀ ਰਹਿ ਗਏ ਨੇ
ਇਹ ਦੋ ਹੀ ਰਹਿ ਗਏ
ਅੱਛਾ ਜੀ,
ਬਹੁਤ ਥੋੜੇ ਰਹਿ ਗਏ।
ਮਾਲਪੂੜੇ ਦੇ।
ਇਹਨਾਂ ਨੂੰ ਮਿਲੇ ਨਹੀਂ ਹੈਗੇ
ਸੰਗ ਦੇ ਉੱਠਦੇ ਦੋਨੋਂ, ਸੰਗ ਦੇ ਵਾਲਾ
ਕੁਛ। ਇਹਨਾਂ ਨੇ ਗਰਮੀ ਕਰਕੇ ਇੰਨਾ ਉਰਮਾ ਵੀ ਨਹੀਂ ਕਰਿਆ ਹੋਣਾ ਵੀ ਗਰਮੀ ਹੋ ਰਹੀ ਆ।
ਨਾ। ਅਸੀਂ ਉਹਨਾਂ ਦੇ ਪਰਾਂ ਤੇ ਲੈਣ ਚ ਇਹਨਾਂ ਨੇ ਕੋਈ ਬੋਲੇ ਨੀ ਮਾਰੇ ਭਾਈ ਨੂੰ ਵੀ ਆਇਆ।
ਉਹ ਇਹਨੂੰ ਐ ਵੀ ਆਪੇ ਭਾਈ ਕੋਈ ਆਊਗਾ ਸਾਡੇ ਘਰੇ ਕੋਈ ਬਣਾ।
ਨੀਜ ਨਹਾਉਣਾ ਪੁੱਤ, ਚਲੋ ਫਿਰ ਮੱਛਰ ਹੋ ਰਿਹਾ ਬਹੁਤ ਜ਼ਿਆਦੇ। Do it fast exercise.
ਬਾਬਾ ਜੀ ਨੇ, ਬਾਬਾ ਜੀ ਨੇ ਆਂਡੇ ਦੇ ਆਂਡੇ ਆਂਡੇ।
ਗੁੱਡੀ ਨੂੰ ਕੀ ਲਿਖਿਆ ਗੁੱਡੀ ਨਾ ਸਟੱਡੀ।
ਉਹ ਦੇਖਾ, ਦੇਖੋ ਜੀ ਪੜ੍ਹਾਈ ਹੋ ਰਹੀ ਆ। ਉਹ ਗੇਮ ਬਸ ਗੱਲ ਪਕਾ ਕਰ ਲਈ।
मैंने कर ली, पहले कर ली।
ਜਸਨੀਤ ਦੇ ਆਏ ਨੇ
ਉਹ ਖੇਡ ਰਹੀ ਆ ਗੇਮ, ਇਹ ਪੜ੍ਹ ਰਹੀ ਆ। ਦੇਖ ਲਓ, ਇਹਨੇ ਲੈ ਕੇ ਰਹਿੰਦਾ ਫਿਰ ਉਹ।
ਐਤਕੀ ਪੇਪਰਾਂ ਦੇ ਵਿੱਚੋਂ 98%, ਉਹਦੇ ਆਏ ਨੇ 92।
ਉਹ ਦੇਖ ਲਓ ਹੁਣ ਇਹਨੂੰ ਸਾਹਮਣੇ ਦੇਖ ਲਓ ਆਪਣੇ ਕੀ ਹੋ ਰਿਹਾ, ਦੇਖ ਲਓ।
ਆਹ ਮੇਰੀ ਗੱਲ ਸੁਣੋ ਪਹਿਲਾਂ, ਪਤਾ ਮੈंने ਕਰ ਲਈ।
ਚਲੂ ਆ ਗਈ, ਕਿੱਥੇ ਬੈਠੀ ਹੈ?
ਬਾਕੀ ਤਾਂ ਹਾਂ ਹੁਣੇ ਗਈ ਆ ਸੁਣ।
ਚੱਲ ਬਾਬੂ।
ਐ ਦੱਸ ਆ ਗਰਮੀ ਚ ਕਾਹਤੋਂ ਪਾ ਕੇ ਬੈਠ ਗਿਆ? ਨੂਚਣ ਤਾਂ ਉਹੀ ਲੱਗ ਰਹੇ ਆਪਾਂ।
ਮੈਂ ਨਹੀਂ
ਦਾਲ ਕਾਹਦੀ ਕਰੀ? ਅੱਜ ਭੁੱਖ ਲੱਗ ਰਹੀ ਬਹੁਤ ਬਹੁਤ ਯਾਰ।
ਭਿੰਡੀਆਂ।
ਲੱਗ ਰਿਹਾ ਕਹਿੰਦਾ ਮਾਨ ਕੋਲੇ ਨਾ ਲੜਕੇ ਆਨੇ ਭੁੱਖ ਲੱਗੀ।
ਆਓ, ਆ ਗਈ ਮਾਤਾ, ਆ ਗਈ, ਆ ਗਈ ਗੱਡੀ।
ਆ ਗਈ ਮਾਤਾ, ਗੱਡੀ ਆ ਗਈ। ਚੱਲ ਚੱਕ ਚੱਕੋ ਬੈਗ, ਮਾਤਾ ਦਾ ਧਰ ਕੇ ਆ।
ਕਿਆ ਰੋਕੋ ਰੋਕੋ।
ਉਹ ਮਾਤਾ ਕੇ ਗੇਟ ਲਵੇ ਰੋਕੀ ਹੈ।
ਸਮਾਂ ਕਰ ਕੁੱਤਾ
ਉਹ ਪਰ ਜਿਵੇਂ ਕਿ ਮਾਰਦਾ ਆ, ਦੇਖ ਲਾ।
ਚੱਲ ਚੱਲ
ਆ ਜਾ।
ਚੱਲ ਚੱਲ।
ਆਓ, ਆ ਗਿਆ ਟੈਂਪੂ।
ਹੋ ਗਿਆ ਨਾਲ
ਨਾਲ ਦੋ ਮੈਸਾਂ ਵੀ ਨੇ।
ਨਾ ਮੈਂ ਸਾਨੂੰ ਦੋ ਆ ਗਈ। ਚੰਗਾ ਭਾਈ ਫਿਰ।
ਸਾਡੀ ਮਾਤਾ ਦੀਆਂ ਤਾਂ ਅੱਜ ਅੱਖਾਂ ਪੱਕ ਗਈਆਂ।
ਅਸੀਂ ਪਾਰਟੀ ਤੇ ਚਲੇ ਗਏ, ਉੱਥੇ ਟਾਈਮ ਲੱਗ ਗਿਆ ਆਉਂਦੇ ਆਉਂਦੇ, ਤਾਂ ਇੱਧਰ ਕਿਸਾਨ ਨੂੰ ਵੀ ਨਾਲ ਹੀ ਚੜਾ ਲਿਆ ਫਿਰ।
ਅੱਛਾ, ਠੀਕ ਆ।
ਕਿਸਾਨ ਨੂੰ ਨਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਂਦੇ ਨਾਲੇ ਹੁੰਦਾ ਹੋਣਾ।
ਹਾਂ, ਫਿਰ ਮੈਂ ਹੋ ਗਿਆ, ਮੈਂ ਚੱਲ ਕੀ ਪੰਜ, ਸਤਿ ਸ਼੍ਰੀ ਅਕਾਲ ਬੇਟਾ, ਵੀ 5 ਮਿੰਟ ਪਿੱਛੇ ਕੀ ਉਹ ਕਰਾਂਗੇ। ਓਕੇ ਵੀ ਬਾਏ। ਸ਼ਾਹਪੁਰ ਦੱਸ ਦਿਓ ਦੀਦੀ, ਚੱਲ ਤਾਂ ਪਤੀ ਲੰਘਦੀ ਹੈ, ਚੱਲ ਫੇਰ ਵੀ ਦੱਸ ਦਿਓ ਮਾੜਾ ਜਿਹਾ ਹਨਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਸਮਾਨ ਦਾ
ਇਹ ਸਮਾਣੇ ਤੋਂ ਆਉਂਦੀ ਹੈਗੀ।
ਮੰਮੀ ਤਾਂ ਆਥਣ ਦੀ ਰੋਟੀ ਵੀ ਖਾ ਗਈ।
ਸਹੀ ਗੱਲ ਹੈ, ਉਹ ਤੇ ਡੈਡੀ ਲੱਗੇ ਗੁੱਸੇ ਹੋਣ। ਅਸੀਂ ਕਿਹਾ ਵੀ ਲੈ ਵੀ ਜਦੋਂ ਅਸੀਂ ਕੋਲ ਦੀ ਬੱਸ ਸਟੈਂਡ ਵਿੱਚ ਦੀ ਲੰਘੇ, ਕਹਿੰਦੀ ਇੱਕ ਵਾਰ ਤਾਂ ਹੋ ਗਈ ਫੋਨ ਤੇ ਮੇਰੀ, ਕਿ ਮੈਂ ਕਹਿੰਦੀ ਹੁਣ ਜਦੋਂ ਤੁਹਾਨੂੰ ਕੁੱਬਿਆ ਤਾਰ ਦਾਂਗੇ ਉਦੋਂ ਬਾਅਦ ਹੋਊ ਮੇਰੇ ਨਾਲ। ਮੈਂ ਕਿਹਾ ਨਾ ਅੱਜ ਤੂੰ ਬਚ ਜਾਏਂਗੀ ਸ਼ਾਹਪੁਰ ਤੱਕ, ਦੀਦੀ ਬੈਠੇ ਹੋਣਗੇ ਨਾਲ। ਅਸੀਂ ਕਿਹਾ ਉਦੋਂ ਬਾਅਦ ਤੇਰਾ 10 ਮਿੰਟ ਦਾ ਰਸਤਾ ਰਹਿ ਜਾਊ, ਘੱਟ ਬਣੂ ਤੇਰੇ ਨਾਲ।
ਹਾਂ ਹਾਂ, ਉਹ ਤਾਂ 5 ਮਿੰਟਾਂ ਦੀ ਹੀ ਰਹਿ ਜਾਂਦਾ ਅੱਗੇ।
ਹੋਰ ਹੱਸਣ ਲੱਗ ਗਏ, ਕਹਿੰਦੇ ਉੱਥੇ ਰਹਿ ਜਾਂਦੀ ਆ, ਜਾਣ ਦੀ ਲੋੜ ਹੀ ਨਹੀਂ। ਉਹ ਅਸੀਂ ਕਰਾਉਣੀ ਸੀ ਸਾਈਨ ਉਹਦੀ ਰਿਟਾਇਰਮੈਂਟ ਚੜ ਗਈ
ਅੱਛਾ ਜੀ। ਜਾਣ ਦੇ ਚੌਰੇ ਵਿੱਚ ਨੂੰਹਾਂ ਨੂੰ ਮਿਲ ਕੇ ਵੀ ਨਹੀਂ ਗਈ, ਪਿੱਛੇ ਵੀ ਨਹੀਂ ਝਾਕਿਆ ਹੈਗਾ।
ਨਾ। ਮੈਨੂੰ ਕਹਿ ਕੇ ਤਾਂ ਇਹ ਕਰਦਾ
ਉਹਨ ਤਾਂ ਪਿੱਛੇ ਝਾਕਿਆ ਹੀ ਹੈਗਾ।
ਹੈਗਾ ਤੇ
ਵਿੱਕੀ ਨਾ ਕਰ ਲਈਏ ਦੀ ਪਤਾ ਨਹੀਂ ਆਏਗਾ ਤੀ ਅੰਕਲ, ਪਤਾ ਨਹੀਂ ਕਹਿੰਦੀ ਵੀ ਰਸਤੇ 'ਚ ਉਤਰਨਗੇ ਉਹ, ਪਤਾ ਨਹੀਂ।
ਹੈ ਆਏਗਾ ਕੀ ਹੋਰ? ਨਹੀਂ ਆਏਗਾ ਕੀ
ਕਹਿੰਦੀ ਮੈਂ ਆਖਿਆ ਵੀ ਸ਼ਾਹਪੁਰ ਤੱਕ ਦੀ ਸਵਾਰੀ ਤਾਂ ਹੈਗੀ ਆ ਤੇਰੇ ਨਾਲ।
ਆਏਗਾ।
ਵੀ ਚਲੋ ਆਪਦੀ ਕੁੜੀ ਦੇ ਨਾਲ ਆ ਵਗ ਜਾਂਦਾ।
ਚਲੋ ਜੀ, ਜਸਨੀਜ ਲੱਗ ਗਈ ਭੱਜਣ। ਚੱਲ ਭੱਜ ਭੱਜ ਕੇ,
12 ਐਤਵਾਰ
ਵੈਰੀ ਗੁੱਡ, ਭੱਜ ਭੱਜ ਕੇ 25 ਕਰਦੇ ਬੱਚੇ। ਚਲੋ ਹੁਣ ਵਗ ਜੂਗੀ, ਮੌਜਾਂ ਨਾਲ ਜਾ ਕੇ ਬਹਿ ਜੂਗੀ।
ਕਿੰਨੇ ਵਜੇ? 6:30 ਵਜੇ ਆਏ, 7 ਵਜੇ ਵਗ, 7 ਵਜੇ,
6:30 ਹੋ ਗਏ। ਉਹ ਮਾਸੀ ਕਹਿੰਦੀ ਸਾਈਨ ਕਰਨ ਲੱਗ ਗਏ ਅਸੀਂ ਉੱਥੇ, ਤਾਂ ਕਰਕੇ ਉਹ ਹੋ ਗਿਆ।
7 ਵਜੇ ਤੋਂ ਪਹਿਲਾਂ ਵਗ ਜੂਗੇ।
ਹੋਰ ਚਲੋ
ਚੜ ਗਈ,
ਹੋਰ
ਹਾਂਜੀ, ਉਹ ਤਾਂ ਝਾਕੀ ਵੀ ਨਹੀਂ ਮਗਰ।
ਚੜ ਗਈ ਓਏ। ਕਮਾਲ ਕਰਦੀ ਉਹ, ਦੇਖ ਲਾ
ਉਹ
ਜਮੀ ਉਹਦੇ ਕਮਾਲ ਕਰਦੀ ਆ।
ਉਹ ਤਾਂ ਇੰਨੀ ਕਾਹਲੀ ਚ ਗਈ, ਮੈਂ ਤਾਂ ਉਰੇ ਅੱਗੇ ਹੋਈ, ਉਹ ਤਾਂ ਹੋਰ ਭੱਜ ਗਈ।
ਮੈਂ ਤਾਂ ਕਾਹ ਚ ਨਹਾਉਂਦਾ ਸੀ, ਮੈਂ ਕਿਹਾ ਚੱਲ ਦਸ ਵੇਲੇ ਕਰ ਹੋਰ
ਮਿਲੂਗਾ ਉਹ ਤਾਂ ਬਿਨਾਂ ਦਰਸ਼ਨ ਮੇਲਿਆਂ ਤੋਂ ਹੀ ਬਾਗੀ ਤੁਹਾਡੇ।
ਉਹ ਤਾਂ ਮੈਂ ਉਰੇ ਤੱਕ ਜੇ ਗਈ, ਮੰਮੀ ਨੇ ਪਿੱਛੇ ਦੇਖੀ ਨਹੀਂ, ਭੱਜ ਲਈ ਵੀ ਚੰਗਾ ਮੈਂ ਜਾਨੀ ਆ।
ਉਹਨਾਂ ਸਿੰਘਾਂ ਨੂੰ ਤੇਲ
ਸੰਦੀਪ ਉੱਥੇ ਤੱਕ ਗਈ, ਉਹ ਅੱਗੇ ਗੱਡੀ ਨੂੰ।
ਮੈਂ ਕਾਫੀ
ਉਹਨੇ ਤਾਂ ਕਹੀ ਨਹੀਂ ਵੀ ਚੰਗਾ ਪੁੱਤ ਮੈਂ ਜਾਨੀ ਆ।
ਕਾਲੀ ਕਾਲੀ ਤੀ ਗੱਡੀ ਨੂੰ ਤਾਂ ਮੀਂਹ
ਸਿੰਘਾਂ ਨੂੰ ਤੇਲ ਲਾਈ ਬੈਠੀ ਉਹ ਤਾਂ।
ਮੰਮਾ ਹੋ ਗਏ।
ਵਾਂਗ ਠੀਕ ਰਹੀ ਸੀ।
ਹੋਰ ਉਹੀ ਤਾਂ ਗੱਲ ਆ।
ਵੀ ਕਿਤੇ ਲੰਘ ਜੇ ਗੱਡੀ ਮੇਰੀ।
1, 2, 4, 6, 7, 8, 9, 10, 11, 12, 17, 18, 19, 20, 21, 22, 23, 24,
ਹੋਰ ਹੁਣ ਤਾਂ ਰਾਤ ਮਸਾਂ ਲੰਘਦੀ ਉਰੇ।
ਉਹਨੂੰ ਆਏ ਸੀ ਵੀ ਕਿਤੇ ਮੈਨੂੰ ਦੇਖ ਦੇਖ ਕੇ ਬਾਪੂ ਜੀ ਨਾ ਉਹ ਕਰ ਲੈਣਾ।
25, 28, 4।
ਬਾਪੂ ਜੀ ਕਹਿਣਗੇ, ਕਹਿੰਦਾ ਭਾਈ ਛੇਤੀ ਆ ਜੀ, ਜ਼ਿਆਦੇ ਦਿਨ ਨਾ ਲਾ।
ਭਰੋਸਾ ਨਹੀਂ ਉਧਰ ਉਹ।
ਵੀ ਕਿਤੇ ਬਾਪੂ ਜੀ ਆਪਦੀ ਗੱਡੀ ਨੂੰ ਲੀਕ ਤੋਂ ਤਾਰ ਲੈਣ।
ਮੰਮਾ ਹੋ ਗਈ 40।
ਵੀ ਪਹਿਲਾਂ ਪਹਿਲਾਂ ਲੰਘ ਲਾ। ਚਲੋ ਜੀ, ਫੇਰ ਮਿਲਾਂਗੇ ਆਪਾਂ।
ਹਾਂਜੀ, ਹੁਣ ਵਾਰੀ ਆ ਕਮੈਂਟਾਂ ਦੀ ਜੀ, ਹਨਾ। ਜਿਹੜੇ ਆਪਾਂ ਨੂੰ ਕਮੈਂਟ ਆਏ ਨੇ, ਕਾਫੀ ਦਿਨ ਹੋ ਗਏ ਵੀ ਕਮੈਂਟਾਂ 'ਚ ਆਪਾਂ ਨੇ ਨਾਮ ਨਹੀਂ ਬੋਲੇ ਹੈਗੇ ਤੇ ਅੱਜ ਆਪਾਂ ਨਾਮ ਬੋਲਣ ਲੱਗੇ ਹਾਂ। ਪਹਿਲਾ ਨਾਮ ਹੈਗਾ ਮੱਲ ਸਿੰਘ ਮਾਨ ਕੈਨੇਡਾ ਤੋਂ ਜੀ, ਮੰਨੂ ਗਰੇਵਾਲ, ਰਾਜਵਿੰਦਰ ਕੌਰ ਯੂਕੇ ਤੋਂ, ਸੰਦੀਪ ਬਾਠ, ਇਹ ਕਹਿੰਦੇ ਬੇਬੇ ਦੇ ਘਰ ਦਾ ਹੋਮ ਟੂਰ ਕਰਾਓ। ਹਾਂਜੀ, ਜ਼ਰੂਰ ਕਰਾਵਾਂਗੇ ਜੀ। ਬੇਬੇ ਹਲੇ ਥੋੜ੍ਹੀ ਜਿਹੀ ਬਿਜੀ ਚੱਲ ਰਹੀ ਆ, ਇੱਕ ਦੋ ਦਿਨਾਂ ਵਿੱਚ ਆਪਾਂ ਬੇਬੇ ਦੇ ਘਰ ਦਾ ਹੋਮ ਟੂਰ ਕਰਵਾ ਦਾਂਗੇ ਤੁਹਾਨੂੰ। ਰੁਪਿੰਦਰ ਚਹਿਲ, ਨਵਜੋਤ ਵੱਲ ਕੈਨੇਡਾ ਤੋਂ ਜੀ, ਸਵਨੂਰ ਸਰੋਜ, ਜਸ ਬਰਾੜ, ਅਮਿਤ ਅਛਰਾ, ਹਰਭਜਨ ਕੌਰ ਪੰਚਕੂਲੇ ਤੋਂ, ਕੁਲਵੰਤ ਸਿੰਘ, ਮੋਨਿਕਾ ਗਰਗ, ਗਗਨਦੀਪ ਜਲਵੇੜਾ, ਚੰਨਪ੍ਰੀਤ ਭੂਰੇ, ਆਮਨ ਧੀਮਾਨ ਟੱਚ ਤੇ ਵਿੱਕੀ ਪਾਕਿਸਤਾਨ, ਹਰਦੀਪ ਕੌਰ, ਮੁਹੰਮਦ ਅਫਜ਼ਲ, ਬਚਿੱਤਰ ਸਿੰਘ, ਸੰਦੀਪ ਕੌਰ, ਬਲਵੰਤ ਸਿੰਘ ਸੇਖੋਂ, ਦਿਲਪ੍ਰੀਤ ਬਬਲੀ ਹੰਗਾ ਕੈਲਗਰੀ ਤੋਂ ਜੀ, ਕਮਲ ਧਾਲੀਵਾਲ, ਹਰਮਨ ਦਿਓਲ, ਗੁਰਤੇਜ ਸਿੰਘ ਚਹਿਲ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਘੁਮਾਣ ਗੇਮਿੰਗ ਭੁੱਲਰ ਤੇ ਮਨਦੀਪ ਮਹਿਰਾ, ਪੰਮਾ ਸਿੰਘ, ਕੁਲਵੀਰ ਸਿੰਘ, ਜਸਵਿੰਦਰ ਸਿੰਘ ਬਾਠ ਕੈਲੀਫੋਰਨੀਆ ਤੋਂ, ਸੁਖਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਪਰਮਜੀਤ ਕੌਰ, ਲਵਪ੍ਰੀਤ ਲਵੀ, ਬਲਦੇਵ ਸਿੰਘ ਸਿੱਧੂ, ਹਾਸ਼ਨ ਢਿੱਲੋਂ, ਵਿਪਨ ਕੁਮਾਰ, ਗੁਰਵਿੰਦਰ ਕੌਰ, ਮੱਖਣ ਸਿੰਘ ਬਰਾੜ, ਪਿੰਡ ਦੀ ਆਵਾਜ਼, ਮੈਜਰ ਸਿੰਘ ਤੇ ਮਨਦੀਪ ਸਿੰਘ ਮਹਿਰਾ, ਹਰਵਿੰਦਰ ਸਿੰਘ, ਵਿੱਕੀ ਉਬਿਆ, ਸੋਨੀ ਉੱਪਲ। ਇਹ ਸਾਰੇ ਨਾਮ ਸੀ ਜੀ ਜਿਹੜਿਆਂ ਨੇ ਆਪਾਂ ਨੂੰ ਕਮੈਂਟ ਕਰੇ ਨੇ, ਹਨਾ। ਸਾਰਿਆਂ ਦਾ ਬਹੁਤ ਸਾਰਾ thank you ਜੀ। ਇਹ ਜਿਹੜੀਆਂ ਆਪਣੇ ਪੁਰਾਣੀਆਂ ਵੀਡੀਓ ਸੀ ਉਹਨਾਂ ਦੇ ਕਮੈਂਟ ਨੇ ਤੇ ਇੱਕ ਦੋ ਵੀਡੀਓ ਦੇ ਕਮੈਂਟ ਹਲੇ ਰਹਿੰਦੇ ਨੇ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਬੋਲਾਂਗੇ। ਤੇ ਗੁੱਸਾ ਨਾ ਕਰਿਓ ਜੇ ਕਿਸੇ ਦਾ ਨਾਮ ਰਹਿ ਗਿਆ, ਹਨਾ, ਕਿਉਂਕਿ ਕਈ ਵਾਰ ਵਿੱਚੋਂ ਛੁੱਟ ਜਾਂਦਾ ਹੁੰਦਾ, ਪਤਾ ਨਹੀਂ ਲੱਗਦਾ ਹੈਗਾ, ਜਾਂ ਕਈ ਵਾਰ ਤੁਹਾਡਾ ਨਾਮ ਨਹੀਂ ਸ਼ੋਅ ਹੁੰਦਾ ਹੈਗਾ। ਇਸ ਕਰਕੇ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ, ਹਨਾ, ਜਾਂ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ। ਤੇ ਸਾਰਿਆਂ ਦਾ thank you ਜੀ। ਮੰਮੀ ਬਾਗੇ ਜੀ ਨਾਨਕੇ, ਹਨਾ, ਤੇ ਉਹ ਵੀਡੀਓ ਅਸੀਂ ਨੇ ਜਦੋਂ ਮੰਮੀ ਜਾਣ ਲੱਗੇ ਥੋੜ੍ਹਾ ਜਿਹਾ ਉਹਨਾਂ ਨੂੰ ਛੇੜਨ ਲੱਗ ਗਏ, ਹਾਸੀ ਮਜ਼ਾਕ ਕਰ ਲਿਆ ਅਸੀਂ ਨੇ ਉਹਨਾਂ ਨਾਲ। ਹੁਣ ਤੁਸੀਂ ਇਹ ਕਮੈਂਟ ਨਾ ਕਰਨ ਲੱਗ ਜਿਓ ਕਿ ਮੰਮੀ ਨੂੰ ਤੰਗ ਕਰਦੇ ਸੀ ਜਾਂ ਉਹਨਾਂ ਨੂੰ ਘਰੋਂ ਤੋਰ ਕੇ ਰਾਜੀ ਸੀ, ਹਨਾ। ਨਹੀਂ, ਐਸੀ ਕੋਈ ਗੱਲ ਨਹੀਂ ਸੀ ਤੇ ਅਸੀਂ ਤਾਂ ਵੈਸੇ ਹੀ ਉਹਨਾਂ ਨੂੰ ਛੇੜਦੇ ਸੀ, ਹਨਾ।
ਤੇ ਚਲੋ ਜੀ, ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।